ਤਿੰਨ ਚਾਰ ਮੁਹੱਲਾ ਕਲੀਨਿਕ 'ਚ ਮੈਂ ਗਿਆ, 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ 'ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਵੱਡੇ ਹਸਪਤਾਲਾਂ ਤੇ, ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ। ਟੈਸਟ ਹੁੰਦੇ ਨੇ, ਅੱਜ ਬਲੱਡ ਟੈਸਟ ਲੈ ਲਿਆ, ਕੱਲ ਨੂੰ ਤੁਹਾਡੇ ਫੋਨ ਤੇ ਆ ਜਾਊਗਾ। ਸੋ ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ, ਕਿਉਂਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ।
ਸਾਨੂੰ ਪਹਿਲਾਂ ਦੂਰ ਜਾਣਾ ਪੈਂਦਾ ਸੀ ਜੀ ਦਵਾਈ ਲੈਣ, ਹੁਣ ਸਾਨੂੰ ਇੱਥੇ ਦਵਾਈ, ਟੈਸਟ ਸਭ ਫ੍ਰੀ ਮਿਲ ਜਾਂਦੇ ਆ ਜੀ, ਹੋ ਜਾਂਦਾ ਹੈ ਆਮ ਆਦਮੀ ਕਲੀਨਿਕ 'ਚ। ਤੇ ਪਹਿਲਾਂ ਦੂਰ ਜਾਂਦੇ ਸੀ ਪ੍ਰਾਈਵੇਟ ਹਸਪੀਟਲਾਂ 'ਚ, ਵਾਰੀ ਨਹੀਂ ਆਉਣੀ, ਫਿਰ ਟੈਸਟ ਇੰਨੇ ਮਹਿੰਗੇ ਹੋਣੇ ਜੀ। ਗਰੀਬ ਲੋਕਾਂ ਲਈ ਇੰਨਾ ਪੈਸਾ ਲਾਣਾ ਬਹੁਤ ਔਖਾ ਹੈ। ਇੱਥੇ ਟੈਸਟ ਸਾਰੇ ਫ੍ਰੀ ਹੋ ਜਾਂਦੇ ਆ, ਦਵਾਈ ਮਿਲ ਜਾਂਦੀ ਹੈ ਛੋਟਿਆਂ ਨੂੰ ਵੀ, ਬੜਿਆਂ ਨੂੰ ਵੀ। ਇਸ ਲਈ ਦੀ ਸਾਰਾ ਮੁਹੱਲਾ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਹੈ।
ਮੇਰਾ ਨਾਮ ਸਰਬਜੀਤ ਕੌਰ ਹੈ ਜੀ, ਮੇਰੀ ਉਮਰ 27 ਸਾਲ ਆ। ਅਸੀਂ ਉਰੋਂ ਹੀ ਬਿਲੋਂਗ ਕਰਦੇ ਹਾਂ ਜੀ। ਦਵਾਈਆਂ ਵਧੀਆ ਮਿਲਦੀਆਂ ਨੇ ਉਰੋਂ, ਟੈਸਟ ਵੀ ਵਧੀਆ ਕਰਦੇ ਆ ਜੀ। ਸਾਨੂੰ ਬਹੁਤ ਸਹੂਲਤ ਹੋਈ, ਕਾਫੀ ਫਾਇਦਾ ਪਹੁੰਚ ਰਿਹਾ ਜੀ। ਵਧੀਆ ਦਵਾਈਆਂ ਨੇ ਜੀ, ਫਾਇਦਾ ਕਰਦੀਆਂ ਨੇ। ਬੱਚਿਆਂ ਵਾਲੀਆਂ ਵਧੀਆ ਨੇ ਤੇ ਬੜਿਆਂ ਵਾਲੀਆਂ ਵੀ ਬਹੁਤ ਵਧੀਆ ਨੇ ਦਵਾਈਆਂ ਜੀ। ਪੈਸੇ ਨਹੀਂ ਲੱਗਦੇ ਜੀ, ਫ੍ਰੀ ਆਫ ਕੋਸਟ ਨੇ ਜੀ।
ਮੇਰਾ ਨਾਮ ਵੀਨਾ ਰਾਣੀ, ਮੁਹੱਲਾ ਦਸ਼ਮੇਸ਼ ਕਲੋਨੀ। ਕਲੀਨਿਕ ਬਹੁਤ ਵਧੀਆ ਖੁੱਲ੍ਹਿਆ ਹੈ। ਪਹਿਲਾਂ ਅਸੀਂ ਬੜੀ ਦੂਰ ਦੂਰ ਤੱਕ ਜਾਂਦੇ ਸੀ, ਹੁਣ ਸਾਨੂੰ ਨਜ਼ਦੀਕ ਹੀ ਹਰ ਚੀਜ਼ ਦੀ ਸਹੂਲਤ ਹੋ ਗਈ ਹੈ। ਟੈਸਟ ਵਗੈਰਾ ਵੀ ਫ੍ਰੀ ਹੁੰਦੇ ਹਨ, ਦਵਾਈਆਂ ਵੀ ਇੱਥੇ ਫ੍ਰੀ ਮਿਲਦੀਆਂ ਹਨ। ਅਸੀਂ ਹਰੇਕ ਤਰ੍ਹਾਂ ਦੀ ਇੱਥੋਂ ਦਵਾਈ ਲੈਂਦੇ ਹਾਂ, ਸਾਨੂੰ ਹਰ ਦਵਾਈ ਨਾਲ ਫਾਇਦਾ ਹੁੰਦਾ ਹੈ। ਸਾਡੇ ਟੈਸਟ ਵੀ ਫ੍ਰੀ ਹੁੰਦੇ ਆ, ਦਵਾਈ ਵੀ ਫ੍ਰੀ ਮਿਲਦੀ ਹੈ। ਸਾਨੂੰ ਹਰ ਇੱਕ ਸਹੂਲਤ ਆ ਇੱਥੇ।
ਪੰਜਾਬ ਸਰਕਾਰ ਦਾ ਬਹੁਤ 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 ਦਿਲੋਂ ਧੰਨਵਾਦ ਹੈ।
ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੀ।
ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨੀਆਂ ਸਹੂਲਤਾਂ ਦਿੱਤੀਆਂ ਨੇ।